ਇੱਕ ਕਤਲ ਮਾਮਲੇ ਦੇ ਵਿੱਚ ਮੁਲਜ਼ਮ ਬੁੜੈਲ ਜੇਲ੍ਹ ਚੰਡੀਗੜ੍ਹ ਦੇ ਵਿੱਚ ਬੰਦ ਸੀ ਔਰ ਉਸ ਨੂੰ ਜਦੋਂ ਮੋਹਾਲੀ ਅਦਾਲਤ ਵਿੱਚ ਇੱਕ ਕੇਸ ਦੇ ਵਿੱਚ ਪੇਸ਼ੀ ਭੁਗਤਾਉਣ ਲਈ ਚੰਡੀਗੜ੍ਹ ਪੁਲਿਸ ਲੈ ਕੇ ਜਾਂਦੀ ਹੈ, ਪੇਸ਼ੀ ਭੁਗਤਣ ਤੋਂ ਬਾਅਦ ਜਿਵੇਂ ਹੀ ਪੁਲਿਸ ਵੈਨ ਦੀ ਉਡੀਕ ਕੀਤੀ ਜਾ ਰਹੀ ਸੀ ਕੋਰਟ ਕੰਪਲੈਕਸ ਦੇ ਬਾਹਰ, ਤਾਂ ਉੱਥੋਂ ਮੌਕਾ ਤਾੜਦਿਆਂ ਹੋਇਆਂ, ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਉਹ ਮੁਲਜ਼ਮ ਜਿਹੜਾ ਕਤਲ ਕੇਸ ਦੇ ਵਿੱਚ ਬੰਦ ਹੈ, ਮੁਲਜ਼ਮ ਹੈ, ਪੇਸ਼ੀ ਭੁਗਤਣ ਆਇਆ ਸੀ, ਉਹ ਉੱਥੋਂ ਫਰਾਰ ਹੋ ਜਾਂਦਾ ਹੈ। ਔਰ ਪਤਾ ਲੱਗਿਆ ਕਿ ਜਦੋਂ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੇ 112 ਨੰਬਰ ਮੋਹਾਲੀ ਪੁਲਿਸ ਦੇ ਲਈ ਡਾਇਲ ਕੀਤਾ ਤਾਂ ਮੌਕੇ ਦੇ ਉੱਤੇ ਫੋਨ ਵੀ ਨਹੀਂ ਲੱਗਿਆ। ਔਰ ਇਸੇ ਦੇ ਦੌਰਾਨ ਹਫੜਾ ਤਫੜੀ ਦੇ ਵਿੱਚ 2 ਤੋਂ 3 ਕਿਲੋਮੀਟਰ ਤੱਕ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮ ਜਿਹੜੇ ਮੌਕੇ ਤੇ ਤੈਨਾਤ ਸਨ, ਉਹਨਾਂ ਨੇ ਉਸ ਦਾ ਪਿੱਛਾ ਵੀ ਕੀਤਾ, ਪਰ ਪਿੱਛੇ ਭੱਜਦਿਆਂ ਹੋਇਆਂ ਕਾਮਯਾਬੀ ਹਾਸਲ ਪੁਲਿਸ ਨੂੰ ਤਾਂ ਨਹੀਂ ਹੋਈ, ਪਰ ਭੱਜਣ ਵਿੱਚ ਕਾਮਯਾਬ, ਫਰਾਰ ਹੋਣ 'ਚ ਕਾਮਯਾਬ ਹੋ ਗਿਆ ਉਹ ਮੁਲਜ਼ਮ ਜਿਸ ਦੀ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰੀ ਕੀਤੀ ਹੋਈ ਹੈ। ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਜਾਣਕਾਰੀ ਮਿਲਦੀ ਹੈ, ਉਸ ਦੇ ਵਿੱਚ ਇਹ ਜਾਣਕਾਰੀ ਮਿਲੀ ਹੈ ਕਿ ਚੰਡੀਗੜ੍ਹ ਬੁੜੈਲ ਜੇਲ੍ਹ ਤੋਂ ਪੰਜਾਬ ਦੀ ਮੋਹਾਲੀ ਦੇ ਵਿੱਚ ਜ਼ਿਲ੍ਹਾ ਅਦਾਲਤ ਦੇ ਵਿੱਚ ਪੇਸ਼ੀ ਦੇ ਲਈ ਲਿਆਂਦਾ ਗਿਆ ਸੀ ਇੱਕ ਕਤਲ ਕੇਸ ਦੇ ਮੁਲਜ਼ਮ ਨੂੰ, ਜਿਹੜਾ ਕਿ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਜਾਂਦਾ ਹੈ। ਘਟਨਾ ਉਸ ਸਮੇਂ ਹੋਈ ਜਦੋਂ ਚੰਡੀਗੜ੍ਹ ਪੁਲਿਸ ਮੁਲਜ਼ਮ ਨੂੰ ਪੇਸ਼ੀ ਤੋਂ ਬਾਅਦ ਵਾਪਸ ਜੇਲ੍ਹ ਲਿਜਾਣ ਵਾਸਤੇ ਸਰਕਾਰੀ ਪੁਲਿਸ ਬੱਸ ਜਾਂ ਵੈਨ ਹੁੰਦੀ ਉਸ ਦਾ ਇੰਤਜ਼ਾਰ ਕਰ ਰਹੀ ਸੀ। ਚੰਡੀਗੜ੍ਹ ਪੁਲਿਸ ਦੇ ਜਵਾਨਾਂ ਨੇ ਤਕਰੀਬਨ 2 ਤੋਂ 3 ਕਿਲੋਮੀਟਰ ਦੱਸਿਆ ਜਾਂਦਾ ਹੈ ਕਿ ਪਿੱਛਾ ਵੀ ਕੀਤਾ ਜਾ ਕੇ, ਪਰ ਗੱਲ ਨਹੀਂ ਬਣੀ ਤਾਂ ਮੁਲਜ਼ਮ ਆ ਜਿਹੜਾ ਫਰਾਰ ਹੋ ਜਾਂਦਾ ਹੈ। ਮੁਲਜ਼ਮ ਦੇ ਭੱਜਣ ਦੇ ਵਿੱਚ ਜਿਹੜੀ ਕਾਮਯਾਬੀ ਇਸ ਕਰਕੇ ਵੀ ਹਾਸਲ ਹੋ ਗਈ ਉਸ ਨੂੰ, ਕਿਉਂਕਿ ਇਸੇ ਦੇ ਦੌਰਾਨ ਹੀ ਮੋਹਾਲੀ ਪੁਲਿਸ ਦੀ ਮਦਦ ਲੈਣ ਵਾਸਤੇ ਚੰਡੀਗੜ੍ਹ ਪੁਲਿਸ ਵੱਲੋਂ ਹੈਲਪਲਾਈਨ ਨੰਬਰ 112 ਤੇ ਕਾਲ ਵੀ ਕੀਤੀ ਜਾਂਦੀ ਹੈ। ਪਤਾ ਲੱਗਿਆ ਕਿ ਉਸ ਦੇ ਉੱਤੇ ਮੌਕੇ ਉੱਤੇ ਸੰਪਰਕ ਹੀ ਨਹੀਂ ਹੋ ਸਕਿਆ, ਜਿਸ ਕਰਕੇ ਨਾ ਤਾਂ ਮੋਹਾਲੀ ਪੁਲਿਸ ਇਸ ਚੰਡੀਗੜ੍ਹ ਪੁਲਿਸ ਦੀ ਮਦਦ ਕਰ ਸਕੀ ਹੈ ਤੇ ਜਦੋਂ ਤੱਕ ਮਦਦ ਕਰਨੀ ਸੀ ਜਾਂ ਪਤਾ ਲੱਗਦਾ ਪੁਲਿਸ ਨੂੰ, ਮੋਹਾਲੀ ਪੁਲਿਸ ਨੂੰ, ਤਾਂ ਉਦੋਂ ਤੱਕ ਉਹ ਉੱਥੋਂ ਮੁਲਜ਼ਮ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਪੁਲਿਸ ਨੇ ਚੰਡੀਗੜ੍ਹ ਪੁਲਿਸ ਦੇ ਹਵਲਦਾਰ ਦਲਜੀਤ ਸਿੰਘ ਦੀ ਸ਼ਿਕਾਇਤ ਦੇ ਉੱਤੇ ਸੋਹਾਣਾ ਥਾਣੇ ਦੇ ਵਿੱਚ ਧਾਰਾ 262 ਦੇ ਤਹਿਤ ਮਾਮਲਾ ਦਰਜ ਵੀ ਕਰ ਲਿਆ। ਮੁਲਜ਼ਮ ਦੀ ਤਲਾਸ਼ ਕੀਤੀ ਜਾ ਰਹੀ ਹੈ। ਪੁਲਿਸ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਧੱਕਾ ਦੇ ਕੇ ਫਰਾਰ ਹੋਇਆ। ਮੌਕੇ ਦੇ ਉੱਤੇ ਜਿਹੜੀਆਂ ਪੁਲਿਸ ਮੁਲਾਜ਼ਮਾਂ ਨੇ ਸ਼ਿਕਾਇਤ ਦਰਜ ਕਰਾਈ ਹੈ, ਪੁਲਿਸ ਦੀ ਸ਼ਿਕਾਇਤ ਦੇ ਉੱਤੇ ਚੰਡੀਗੜ੍ਹ ਪੁਲਿਸ ਦੇ ਹਵਲਦਾਰ ਦਲਜੀਤ ਸਿੰਘ ਨੇ ਦੱਸਿਆ ਕਿ ਉਹ ਤੇ ASI Naresh Kumar ਮੁਲਜ਼ਮ ਰਿੰਟੂ ਨੂੰ ਬੁੜੈਲ ਜੇਲ੍ਹ ਤੋਂ ਸਰਕਾਰੀ ਬੱਸ ਦੇ ਰਾਹੀਂ ਮੋਹਾਲੀ ਜ਼ਿਲ੍ਹਾ ਅਦਾਲਤ ਵਿੱਚ ਲੈ ਕੇ ਆਏ ਸੀ ਔਰ ਉਸ ਦੇ ਉੱਤੇ 2023 ਵਿੱਚ ਜ਼ੀਰਕਪੁਰ ਦੇ ਵਿੱਚ ਇੱਕ ਕਤਲ ਦਾ ਕੇਸ ਦਰਜ ਹੋਇਆ ਸੀ। ਡਰਾਈਵਰ ਤੇ ਹੋਰ ਪੁਲਿਸ ਪਾਰਟੀ ਉਹਨਾਂ ਨੂੰ ਮੋਹਾਲੀ ਦੇ ਵਿੱਚ ਉਤਾਰਨ ਤੋਂ ਬਾਅਦ ਇੱਕ ਹੋਰ ਮੁਲਜ਼ਮ ਨੂੰ ਖਰੜ ਅਦਾਲਤ ਵਿੱਚ ਪੇਸ਼ ਕਰਨ ਦੇ ਲਈ ਚਲੀ ਗਈ, ਜਦ ਕਿ ਉਹ ਨਰੇਸ਼ ਕੁਮਾਰ ਜਿਹੜਾ ਮੁਲਜ਼ਮ ਹੈ ਰਿੰਟੂ ਨੂੰ ਲੈ ਕੇ ਮੋਹਾਲੀ ਅਦਾਲਤ ਦੇ ਵਿੱਚ ਆ ਗਏ। ਅਦਾਲਤ ਦੇ ਵਿੱਚ ਉਹਨਾਂ ਨੇ ਮੁਲਜ਼ਮ ਨੂੰ ਪੇਸ਼ ਵੀ ਕੀਤਾ। ਅਦਾਲਤ ਨੇ ਉਸ ਦੀ ਅਗਲੀ ਤਰੀਕ ਹੈ ਜਿਹੜੀ 19 ਮਈ ਤੈਅ ਕੀਤੀ। ਇਹ ਪੇਸ਼ੀ ਭੁਗਤੀ ਜਾਂਦੀ ਹੈ, 19 ਮਈ ਅਗਲੀ ਤਰੀਕ ਵੀ ਤੈਅ ਹੋ ਜਾਂਦੀ ਹੈ।
ਪਰ ਬੁੜੈਲ ਜੇਲ੍ਹ ਵਾਪਸ ਲਿਜਾਣਾ ਸੀ, ਪਰ ਵਾਪਸ ਤਾਂ ਕੀ ਜਾਣਾ ਸੀ, ਸਰਕਾਰੀ ਬੱਸ ਦੀ ਪੁਲਿਸ ਦੀ ਉਡੀਕ ਕਰਦੇ ਦੌਰਾਨ ਹੀ ਮੁਲਜ਼ਮ ਨੇ ਮੌਕੇ ਦੇ ਉੱਤੇ ਜਿਹੜੇ ਖੜੇ ਤਾਇਨਾਤ ਸੀ ਚੰਡੀਗੜ੍ਹ ਦੇ ਮੁਲਾਜ਼ਮ ਦੱਸੇ ਜਾਂਦੇ ਨੇ ਦੋ, ਉਹਨਾਂ ਨੂੰ ਧੱਕਾ ਦੇ ਕੇ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਕਰੀਬ 1:15 ਵਜੇ ਦਾ ਸਮਾਂ ਦੱਸਿਆ ਜਾਂਦਾ ਹੈ। ਅਦਾਲਤ ਤੋਂ ਜਦੋਂ ਬਾਹਰ ਆਏ ਤਾਂ ਬੱਸ ਦਾ ਇੰਤਜ਼ਾਰ ਕਰਨ ਲੱਗੇ। ਉੱਥੇ ਹੀ ਰਿੰਟੂ ਦਾ ਹੱਥ ਫੜਿਆ ਹੋਇਆ ਸੀ ਪੁਲਿਸ ਮੁਲਾਜ਼ਮਾਂ ਨੇ। ਇਸੇ ਦੇ ਦੌਰਾਨ ਹੀ ਮੁਲਜ਼ਮ ਨੇ ਹੱਥ ਛੁਡਾ ਕੇ ਧੱਕਾ ਮਾਰਿਆ ਤੇ ਮੌਕੇ ਉੱਤੋਂ ਮੁਲਜ਼ਮ ਹੈ ਜਿਹੜਾ ਫਰਾਰ ਹੋ ਜਾਂਦਾ ਹੈ। 3 ਕਿਲੋਮੀਟਰ ਤੱਕ ਪਿੱਛਾ ਕੀਤਾ ਗਿਆ, ਪਰ ਕੋਈ ਸੁਰਾਗ ਨਹੀਂ ਮਿਲਿਆ ਕਿ ਉਹ ਕਿਹੜੇ ਪਾਸੇ ਭੱਜਿਆ ਮੁਲਜ਼ਮ। ਔਰ ਦਲਜੀਤ ਜਿਹੜਾ ਕਿ ਪੁਲਿਸ ਮੁਲਾਜ਼ਮ ਹੈ ਚੰਡੀਗੜ੍ਹ ਪੁਲਿਸ ਦਾ, ਉਸਨੇ ਸ਼ਿਕਾਇਤ ਦੇ ਵਿੱਚ ਇਹ ਵੀ ਦੱਸਿਆ ਕਿ ਅਦਾਲਤ ਦੇ ਕੈਂਪਸ ਤੋਂ ਬੜੀ ਤੇਜ਼ੀ ਦੇ ਨਾਲ ਉਹ ਨਿਕਲਿਆ ਤੇ ਲਖਨੌਰ ਦੀ ਸਾਈਡ ਉਹ ਭੱਜ ਗਿਆ। ਲਖਨੌਰ ਪਿੰਡ ਬਿਲਕੁਲ ਨਾਲ ਕੋਰਟ ਕੰਪਲੈਕਸ ਦੀ ਮੋਹਾਲੀ ਦੇ ਪੈਂਦਾ ਹੈ, ਤਾਂ ਉੱਥੇ ਤੱਕ ਉਸ ਦਾ ਪਿੱਛਾ ਕਰ ਸਕੇ ਹੈ, ਪਰ ਉਸ ਤੋਂ ਬਾਅਦ ਤਾਂ ਉਸ ਦਾ ਪਤਾ ਹੀ ਨਹੀਂ ਲੱਗਿਆ, ਸੂਹ ਹੀ ਨਹੀਂ ਲੱਗੀ ਕਿ ਕਿਹੜੇ ਪਾਸੇ ਉਹ ਰਫੂ ਚੱਕਰ ਹੋ ਗਿਆ। ਜੰਗਲੀ ਇਲਾਕਾ ਜਿਹੜਾ ਦੱਸਿਆ ਜਾਂਦਾ ਥੋੜਾ ਜਿਹਾ ਆਬਾਦ ਨਹੀਂ ਹੈ, ਉਸ ਪਾਸੇ ਨੂੰ ਉਹ ਫਰਾਰ ਹੋ ਜਾਂਦਾ ਹੈ ਤੇ ਇਸੇ ਕਰਕੇ ਹੀ ਉਹ ਭੱਜਣ ਦੇ ਵਿੱਚ ਜਿਹੜਾ ਕਾਮਯਾਬ ਹੋ ਜਾਂਦਾ ਹੈ। ਇਸ ਦੌਰਾਨ ਉਹ ਮੁਲਾਜ਼ਮ ਜਿਹੜੇ ਚੰਡੀਗੜ੍ਹ ਪੁਲਿਸ ਦੇ ਨੇ, ਇਹ ਵੀ ਦੱਸਦੇ ਨੇ ਸ਼ਿਕਾਇਤ ਦੇ ਵਿੱਚ ਕਿ 112 ਹੈਲਪਲਾਈਨ ਨੰਬਰ ਦੇ ਉੱਤੇ ਕਾਲ ਵੀ ਕੀਤੀ, ਪਰ ਨੰਬਰ ਹੀ ਨਹੀਂ ਮੌਕੇ ਦੇ ਉੱਤੇ ਲੱਗਿਆ, ਸੰਪਰਕ ਹੀ ਨਹੀਂ ਹੋਇਆ। ਇਸ ਤੋਂ ਬਾਅਦ ਉਹਨਾਂ ਨੇ ਹੈਲਪਲਾਈਨ ਨੰਬਰ ਦੇ ਉੱਤੇ ਵੀ ਫੋਨ ਕੀਤੇ। ਇਸ ਤੋਂ ਬਾਅਦ ਉਹਨਾਂ ਨੂੰ PCR ਦਾ ਫੋਨ ਜਿਹੜਾ ਕੀਤਾ ਜਾਂਦਾ ਤੇ PCR party ਮੌਕੇ ਉੱਤੇ ਜ਼ਰੂਰ ਪਹੁੰਚਦੀ ਹੈ ਤੇ ਬਾਅਦ ਵਿੱਚ ਉਸ ਕਾਫੀ ਆਸੇ-ਪਾਸੇ ਦੇ ਇਲਾਕੇ ਦੀ ਤਲਾਸ਼ੀ ਲਈ ਜਾਂਦੀ ਹੈ। PCR ਦੇ ਜਿਹੜੇ ਮੁਲਾਜ਼ਮ ਨੇ ਮੋਹਾਲੀ ਪੁਲਿਸ ਦੇ ਅੰਦਰ ਘੁੰਮਦੇ ਨੇ, PCR ਦੇ ਉਹਨਾਂ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ, ਪਰ ਮੁੜ ਕੇ ਸੁਰਾਗ ਨਹੀਂ ਲੱਗਿਆ ਕਿ ਉਹ ਕਿਹੜੇ ਪਾਸੇ ਨੂੰ ਭੱਜ ਗਿਆ। ਹੁਣ ਕਤਲ ਦੇ ਸਮੇਤ ਕਈ ਮਾਮਲੇ ਦਰਜ ਨੇ ਉਸ ਦੇ ਖਿਲਾਫ। ਹਾਲਾਂਕਿ 11 ਮਾਰਚ 2023 ਨੂੰ ਉਸੇ ਨੂੰ ਮੁਲਜ਼ਮ ਨੂੰ ਜਿਹੜਾ ਭੱਜ ਗਿਆ, ਉਸ ਤੋਂ ਇਲਾਵਾ ਦੋ ਉਸ ਦੇ ਸਾਥੀ ਨੇ ਜੀਰਕਪੁਰ ਦੇ ਭਬਾਤ ਪਿੰਡ ਦੇ ਵਿੱਚ ਬਠਿੰਡਾ ਦਾ 26 ਸਾਲ ਦਾ ਨੌਜਵਾਨ ਲੁੱਟ ਦੀ ਨੀਅਤ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪਰ ਇਸ ਕਤਲ ਦੇ ਵਿੱਚ ਪਹਿਲਾਂ ਰਿੰਟੂ ਨੇ ਆਪਣੇ ਇੱਕ ਸਾਥੀ ਦੇ ਨਾਲ ਵੀ ਦੜਬਾ ਚੰਡੀਗੜ੍ਹ ਦੇ ਵਿੱਚ ਇੱਕ ਵਿਅਕਤੀ ਨੂੰ ਚਾਕੂ ਮਾਰ ਕੇ ਹਮਲਾ ਕੀਤਾ ਸੀ ਤੇ ਉਸ ਤੋਂ ਵੀ ਪਰਸ ਖੋਹ ਲਿਆ ਸੀ। ਤਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ, ਲੁੱਟਾਂ ਖੋਹਾਂ ਨੂੰ ਤੇ ਇੱਕ ਕਤਲ ਕੇਸ ਦੇ ਵਿੱਚ ਵੀ ਨਾਮਜ਼ਦ ਸੀ, ਜਿਸ ਦੇ ਕਰਕੇ ਬੁੜੈਲ ਜੇਲ੍ਹ ਦੇ ਵਿੱਚ ਉਸ ਨੂੰ ਬੰਦ ਕੀਤਾ ਗਿਆ ਸੀ। ਪਰ ਉਦੋਂ ਹੈਰਾਨੀ ਹੋਈ ਜਦੋਂ ਪੁਲਿਸ ਦੇ ਹੱਥੋਂ ਹੀ ਮੌਕੇ ਉੱਤੇ ਧੱਕਾ ਮਾਰ ਕੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਇਸੇ ਨੂੰ ਲੈ ਕੇ ਸੋਹਾਣਾ ਥਾਣੇ ਦੇ ਵਿੱਚ ਇੱਕ ਕੇਸ ਉਸ ਦੇ ਖਿਲਾਫ ਹੋਰ ਦਰਜ ਕਰ ਦਿੱਤਾ ਗਿਆ ਚੰਡੀਗੜ੍ਹ ਪੁਲਿਸ ਮੁਲਾਜ਼ਮ ਦੀ ਸ਼ਿਕਾਇਤ ਦੇ ਉੱਤੇ ਕਿ ਉਸਨੇ ਸਾਰੀ ਵਾਰਦਾਤ ਬਾਰੇ ਦੱਸਿਆ ਕਿ ਉਹ ਕਿਵੇਂ ਆਇਆ, ਉਸ ਨੂੰ ਅਸੀਂ ਕਦੋਂ ਲੈ ਕੇ ਆਏ। ਔਰ ਹੈਰਾਨੀ ਦੀ ਗੱਲ ਤੇ ਇਹ ਹੈ ਕਿ ਜਿਹੜੀ ਮੋਹਾਲੀ ਅਦਾਲਤ ਵਿੱਚ ਉਸ ਦੀ ਪੇਸ਼ੀ ਸੀ, ਉੱਥੇ ਪੇਸ਼ ਵੀ ਕੀਤਾ ਗਿਆ ਔਰ ਅਗਲੀ ਤਰੀਕ ਵੀ ਹੈ ਜਿਹੜੀ ਉਹ ਪੈ ਜਾਂਦੀ ਹੈ ਮਈ ਮਹੀਨੇ ਦੀ ਕਿ 19 ਮਈ ਨੂੰ ਅਗਲੀ ਤਰੀਕ ਦੇ ਵਿੱਚ ਫਿਰ ਉਸ ਨੂੰ ਪੇਸ਼ ਕੀਤਾ ਜਾਵੇ। ਪਰ ਉਹ ਅਗਲੀ ਪੇਸ਼ੀ ਹੁਣ ਸ਼ਾਇਦ ਹੀ ਚੰਡੀਗੜ੍ਹ ਪੁਲਿਸ ਉਸ ਨੂੰ ਭੁਗਤਾ ਪਾਵੇਗੀ, ਕਿਉਂਕਿ ਉਹ ਤੇ ਪਹਿਲਾਂ ਹੀ ਫਰਾਰ ਹੋ ਗਿਆ। ਹੁਣ ਦੇਖਦੇ ਆ ਕਿ ਇਹ ਜਿਹੜਾ ਮਾਮਲਾ ਨਵਾਂ ਦਰਜ ਕੀਤਾ ਗਿਆ, ਇਸ ਆਧਾਰ ਦੇ ਉੱਤੇ ਪੁਲਿਸ ਤਲਾਸ਼ ਕਰਦਿਆਂ ਕਰਦਿਆਂ ਉਸ ਨੂੰ ਫੜ ਵੀ ਪਾਉਂਦੀ ਹੈ ਕਿ ਨਹੀਂ ਫੜ ਪਾਉਂਦੀ, ਪਰ ਫਿਲਹਾਲ ਉਹ ਉਸ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ। ਚੰਡੀਗੜ੍ਹ ਦੇ ਵਿੱਚ ਪੇਸ਼ੀ ਦੇ ਉੱਤੇ ਲਿਆਂਦੇ ਗਏ ਮੁਲਜ਼ਮਾਂ ਦੇ ਭੱਜਣ ਦੀ ਇਹ ਪਹਿਲਾ ਮਾਮਲਾ ਨਹੀਂ ਹੈ। ਇਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਮਾਮਲੇ ਦੇ ਵਿੱਚ ਪਹਿਲਾਂ ਵੀ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਨੂੰ ਜਦੋਂ ਮੋਹਾਲੀ, ਕਿਉਂਕਿ ਚੰਡੀਗੜ੍ਹ ਮੋਹਾਲੀ ਜਿਹੜਾ ਇਲਾਕਾ ਨਾਲ-ਨਾਲ ਹੋਣ ਦੇ ਕਰਕੇ ਕਈ ਵਾਰਦਾਤਾਂ ਨੇ ਜਿਹੜੀਆਂ ਉਹਨਾਂ ਦੋਵਾਂ ਇਲਾਕਿਆਂ 'ਚ ਕੀਤੀਆਂ ਹੁੰਦੀਆਂ ਨੇ ਤੇ ਕਈ ਕੇਸਾਂ ਵਿੱਚ ਨਾਮਜ਼ਦ ਹੁੰਦੇ ਨੇ ਮੁਲਜ਼ਮ, ਤੇ ਮੋਹਾਲੀ ਅਦਾਲਤ ਵਿੱਚ ਵੀ ਪੇਸ਼ ਕਰਨਾ ਪੈਂਦਾ ਚੰਡੀਗੜ੍ਹ ਪੁਲਿਸ ਨੂੰ। ਇਸੇ ਤਰ੍ਹਾਂ ਮੋਹਾਲੀ ਦੇ ਪੁਲਿਸ ਵੱਲੋਂ ਫੜੇ ਗਏ ਚੰਡੀਗੜ੍ਹ ਦੇ ਰਹਿਣ ਵਾਲੇ ਵਸਨੀਕਾਂ ਦੇ ਵਿੱਚੋਂ ਜਿਹੜੇ ਕੁਝ ਮਾੜੇ ਅਨਸਰ ਹੁੰਦੇ ਨੇ, ਉਹਨਾਂ ਨੂੰ ਚੰਡੀਗੜ੍ਹ ਅਦਾਲਤ 'ਚ ਪੇਸ਼ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਇਹ ਪੇਸ਼ੀਆਂ ਜਿਹੜੀਆਂ ਭੁਗਤਾਉਣੀਆਂ ਪੈਂਦੀਆਂ ਨੇ ਚੰਡੀਗੜ੍ਹ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਤੇ ਪੰਜਾਬ ਦੇ ਵਿੱਚ ਮੋਹਾਲੀ ਦੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੂੰ। ਪਰ ਇਸ ਦੇ ਦੌਰਾਨ ਕਈ ਵਾਰਦਾਤਾਂ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਨੇ ਕਿ ਮੌਕੇ ਤੋਂ ਮੁਲਜ਼ਮ ਹੀ ਫਰਾਰ ਹੋ ਜਾਂਦੇ ਨੇ। ਨਵੰਬਰ 2021 ਦੇ ਵਿੱਚ ਵੀ ਆਸ਼ੀਸ਼ ਗੋਇਲ ਨਾਮ ਦਾ ਇੱਕ ਮੁਲਜ਼ਮ ਮੋਹਾਲੀ ਦੇ ਪੇਸ਼ੀ ਦੌਰਾਨ ਭੱਜ ਗਿਆ ਸੀ। ਇਸੇ ਘਟਨਾ ਤੋਂ ਬਾਅਦ 8 ਮਹੀਨੇ ਬਾਅਦ ਕਾਬੂ ਉਸ ਨੂੰ ਕੀਤਾ ਗਿਆ ਸੀ। ਇਸ ਤੋਂ ਇਲਾਵਾ ਡੇਰਾਬੱਸੀ ਅਦਾਲਤ ਤੋਂ ਵੀ ਕੈਦੀ ਜਿਹੜਾ ਭੱਜ ਜਾਂਦਾ ਹੈ। ਕਈ ਇਸ ਤਰ੍ਹਾਂ ਦੇ ਜਿਹੜੀਆਂ ਨੇ ਵਾਰਦਾਤਾਂ ਹੋ ਜਾਂਦੀਆਂ ਨੇ, ਪਰ ਇਹ ਜਿਹੜੀ ਤਾਜ਼ਾ ਘਟਨਾ ਅੱਜ ਵਾਪਰੀ ਹੈ, ਕਰੀਬ 1:15 ਵਜੇ ਦਾ ਸਮਾਂ ਸੀ ਜਦੋਂ ਮੋਹਾਲੀ ਅਦਾਲਤ ਕੋਰਟ ਕੰਪਲੈਕਸ ਚੋਂ ਬਾਹਰ ਆਉਂਦਾ ਹੈ ਤੇ ਮੌਕੇ ਉੱਤੇ ਧੱਕਾ ਦੇ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਹੁਣ ਜਿਹੜਾ ਨਵਾਂ ਮਾਮਲਾ ਦਰਜ ਕੀਤਾ ਗਿਆ ਚੰਡੀਗੜ੍ਹ ਪੁਲਿਸ ਦੀ ਸ਼ਿਕਾਇਤ ਦੇ ਉੱਤੇ ਪੰਜਾਬ ਪੁਲਿਸ ਦੇ ਜ਼ਿਲ੍ਹਾ ਮੋਹਾਲੀ ਦੇ ਵਿੱਚ ਸੋਹਾਣਾ ਥਾਣੇ ਦੇ ਅੰਦਰ 262 ਧਾਰਾ ਦੇ ਤਹਿਤ। ਦੇਖਦੇ ਹਾਂ ਕਿ ਮੁਲਜ਼ਮ ਨੂੰ ਕੀ ਕੁਝ ਮਹੀਨੇ ਲੱਗ ਜਾਣਗੇ ਫੜਨ ਦੇ ਲਈ ਜਾਂ ਕੁਝ ਦਿਨਾਂ ਦੇ ਵਿੱਚ ਮੋਹਾਲੀ ਪੁਲਿਸ ਤੇ ਚੰਡੀਗੜ੍ਹ ਇੱਕ ਦੂਜੇ ਨੂੰ ਸਹਿਯੋਗ ਦੇ ਕੇ ਉਸ ਮੁਲਜ਼ਮ ਨੂੰ ਛੇਤੀ ਕਾਬੂ ਕਰ ਲੈਂਦੀ ਹੈ, ਕਿਉਂਕਿ ਉਸ ਦੇ ਖਿਲਾਫ ਕਈ ਮਾਮਲੇ ਦਰਜ ਦੱਸੇ ਜਾਂਦੇ ਨੇ ਤੇ ਇੱਕ ਕਤਲ ਕੇਸ ਦੇ ਵਿੱਚ ਵੀ ਉਹ ਨਾਮਜ਼ਦ ਹੈ, ਜਿਸ ਕਰਕੇ ਉਸ ਨੂੰ ਪੇਸ਼ੀ ਭੁਗਤਾਉਣ ਦੇ ਲਈ ਮੋਹਾਲੀ ਅਦਾਲਤ ਵਿੱਚ ਲਿਆਂਦਾ ਗਿਆ ਸੀ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।